ਤਾਲੀਬਾਨੀ ਰਾਜ ਸੀ, ਇਹ ਉਹ ਰਾਜ ਹੈ ਇਹ ਮੋਦੀ ਦਾ। ਇਹਨਾਂ ਨੇ ਤੁਹਾਨੂੰ ਘਰੇ ਵੜ ਵੜ ਕੇ, ਹੁਣ ਦੇਖੋ ਪਿੰਡਾਂ 'ਚ ਵੜ ਵੜ ਕੁੱਟ ਰਹੇ ਨਾ, ਇਹਨਾਂ ਨੇ ਘਰੇ ਵੜ ਵੜ ਕੁੱਟਣਾ ਤੁਹਾਨੂੰ ਵੀਰੋ। ਜਦੋਂ ਇਹ ਗੱਡੀ ਆਈ, ਇਹ ਕਾਲੇ ਸ਼ੀਸ਼ੇ ਲੱਗੇ ਹੋਏ ਨੇ, ਇਹਨਾਂ ਦੇ ਗੁੰਡਿਆਂ ਨੇ ਕਿਵੇਂ ਕਹਿਰ ਮਚਾਇਆ। ਅਸੀਂ 50-60 ਬੰਦੇ ਸੀ ਸਾਰੇ, 50-60 ਇਹਨਾਂ ਦੇ ਸਿੰਪਲ ਵਰਦੀ ਸੀਗੇ, ਉਹ ਬੰਦੇ ਸੀ ਗੁੰਡੇ, ਉਸ ਨੇ ਸਿਕਿਉਰਿਟੀ ਸੀ। ਇਹਨਾਂ ਨੇ ਜੀ ਫਿਰ ਪਿੱਛੇ ਦੇ ਕਿਸੇ ਦੇ ਕੱਛ ਦੇ ਵਿੱਚ ਡਾਂਗ ਮਾਰ, ਕਿਸੇ ਦੇ ਮੁੱਕਾ ਮਾਰ, ਐਵੇਂ ਗੁੰਡਾਗਰਦੀ ਨਾਲ ਸਾਨੂੰ ਦੱਬਿਆ। ਅਸੀਂ ਉਹਦਾ ਸਵਾਲ ਜਵਾਬ ਕਰਨੇ ਸੀ ਸ਼ਾਂਤਮਈ ਤਰੀਕੇ ਨਾਲ, ਨਾ ਕਿ ਅਸੀਂ ਕੋਈ ਹੁੱਲੜਬਾਜ਼ੀ, ਨਾ ਕੋਈ ਕਿਸੇ ਤਰ੍ਹਾਂ ਦਾ ਵਿਰੋਧ। ਜੇ ਸਾਡੇ ਸਵਾਲਾਂ ਦੇ ਜਵਾਬ ਦੇਣ ਦੇ ਉੱਤੇ ਸ਼ਾਂਤਮਈ ਤਰੀਕੇ ਨਾਲ ਖੜ ਕੇ ਇਹ ਨੌਬਤ ਹੀ ਨਹੀਂ ਸੀ ਆਉਣੀ। ਪਿੰਡਾਂ ਦੀ ਸੀ ਗੱਲ, 1100 ਏਕੜ ਅਕਵਾਇਰ ਹੋਈ ਸੀ। ਉਹਦੇ ਵਿੱਚ ਅਸੀਂ ਪੁੱਛਣਾ ਵੀ ਜਿਹੜੀ ਤੁਸੀਂ ਇਹ ਕਰੋੜਾਂ ਰੁਪਏ ਦਾ ਘਪਲਾ ਕਰਿਆ, ਆਪਣੇ ਮਹਿਲ ਭਰ ਲਏ, ਗਰੀਬਾਂ ਨੂੰ ਸਾਡੇ ਨੂੰ ਕੀ ਮਿਲਿਆ, ਕਿਸਾਨਾਂ ਨੂੰ ਸਾਡੇ ਨੂੰ ਕੀ ਮਿਲਿਆ? ਤੁਸੀਂ 9 ਲੱਖ ਰੁਪਇਆ ਉਹਨਾਂ ਲੀਪਾ ਪੋਚੀ ਕਰਕੇ ਉਹ ਕਰਤਾ। ਸਮੇਂ ਕੈਪਟਨ ਅਮਰਿੰਦਰ ਸਿੰਘ ਸੀ, ਉਦੋਂ ਇਹਨਾਂ ਨੇ ਲਾਰੇ ਲੱਪੇ ਲਾਏ, ਫਿਰ ਇਹ ਸਸਪੈਂਡ ਹੋ ਗਿਆ, ਮਤਲਬ ਛੱਡ ਗਿਆ ਸਰਕਾਰ। ਫਿਰ ਇਹ ਚੰਨੀ ਆਇਆ, ਚੰਨੀ ਨੇ ਵੀ ਐਵੇਂ ਲੀਪਾ ਪੋਚੀ ਕਰਤਾ।
ਫਿਰ ਉਹਨਾਂ ਨਾਲ ਗੱਲ ਹੋਈ ਪ੍ਰਨੀਤ ਕੌਰ ਨਾਲ?
ਉਹਨਾਂ ਦੇ ਸ਼ੀਸ਼ੇ ਨਹੀਂ ਖੁੱਲੇ। ਕਿਵੇਂ ਸਾਨੂੰ ਮਤਲਬ ਦਰੜਿਆ, ਹੱਦ ਹੋ ਗਈ। ਇਹ ਤੁਸੀਂ ਦੇਖਿਆ ਸੀ ਕਿ ਯੂਪੀ ਦੇ ਵਿੱਚ ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਆਤੰਕ ਹੋਇਆ ਸੀ, ਇਹ ਉਹਦੀ ਇੱਕ ਉਦਾਹਰਨ ਸੀ। ਜੇ ਨਾ ਇਹਦੀ ਉਹ ਡੈਥ ਦੀ ਖਬਰ ਕਿੰਨੇ ਕੁ ਨੂੰ ਮਾਰਦੇ ਉੱਥੇ।
ਪਟਿਆਲਾ ਦੇ ਪਿੰਡ ਸੇਰਾ ਸੇਰੀ ਦੇ ਵਿੱਚ ਜਿੱਥੇ ਲੋਕ ਸਭਾ ਉਮੀਦਵਾਰ ਮਹਾਰਾਣੀ ਪ੍ਰਨੀਤ ਕੌਰ ਆਪਣਾ ਚੋਣ ਪ੍ਰਚਾਰ ਕਰਨ ਦੌਰਾਨ ਪਹੁੰਚਦੇ ਨੇ, ਤਾਂ ਉੱਥੇ ਕਿਸਾਨਾਂ ਵੱਲੋਂ ਇੱਕ ਰੋਸ ਪ੍ਰਦਰਸ਼ਨ ਕੀਤਾ ਜਾਂਦਾ ਹੈ ਤੇ ਉਹਨਾਂ ਦੇ ਨਾਲ ਸ਼ਾਂਤਮਈ ਢੰਗ ਦੇ ਨਾਲ ਉਹਨਾਂ ਦਾ ਰੋਸ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਨੇ। ਪਰ ਉੱਥੋਂ ਜਦੋਂ ਰੋਸ ਪ੍ਰਦਰਸ਼ਨ ਦੇ ਦੌਰਾਨ ਜਦੋਂ ਭਾਜਪਾਈ ਵਰਕਰਾਂ ਦੇ ਨਾਲ ਉਹਨਾਂ ਦੀ ਕਿਸਾਨਾਂ ਦੀ ਹੱਥੋਂਪਾਈ ਹੁੰਦੀ ਹੈ, ਤਾਂ ਜਿਸ ਦੇ ਵਿੱਚ ਇੱਕ ਕਿਸਾਨ ਸ਼ਹੀਦ ਹੋ ਜਾਂਦਾ ਹੈ। ਮੌਕੇ ਤੇ ਜੋ ਕਿਸਾਨ ਆਗੂ ਸਾਡੇ ਮੌਜੂਦ ਸੀਗੇ, ਉਹ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਪੂਰੀ ਜਾਣਕਾਰੀ ਹੈ ਤੇ ਕੀ ਹੋਇਆ ਕੀ ਸੀਗਾ। ਭਾਜੀ, ਕੀ ਨਾਮ ਹੈ ਤੇ ਉੱਥੇ ਹੋਇਆ ਕੀ ਸੀਗਾ?
ਸਰ, ਮੇਰਾ ਨਾਮ ਜਸਵਿੰਦਰ ਸਿੰਘ, ਪਿੰਡ ਆਕੜੀ ਜੀ, ਤੇ ਸਾਡੇ ਭਰਾ ਨੇ ਜੀ, ਵੱਡੇ ਭਰਾ। ਅਸੀਂ ਸਾਡੇ ਪੰਜ ਪਿੰਡਾਂ ਦੇ ਕਿਸਾਨ ਮਜ਼ਦੂਰ, ਸਾਡੇ ਜ਼ਮੀਨ ਅਕਵਾਇਰ ਹੋਈ ਸੀ ਪੰਜ ਪਿੰਡਾਂ ਦੀ। ਉਹਨੇ ਸੁਣਿਆ ਹੋਣਾ ਵੀ 70 ਬੰਦਿਆਂ ਜਿਹੜੀ FIR ਸੀ। ਅਸੀਂ ਉਹ ਜ਼ਮੀਨ ਜਦੋਂ ਇਹਨਾਂ ਨੇ ਅਕਵਾਇਰ ਕਰਕੇ ਉਹਦੇ ਵਿੱਚ ਕਰੋੜਾਂ ਦਾ ਘਪਲਾ ਹੋ ਗਿਆ, ਸਾਡੀ ਜ਼ਮੀਨ ਬੰਜਰ ਕਰਤੀ ਪੰਚਾਇਤੀ। ਅਸੀਂ ਉਹਦਾ ਸਵਾਲ ਜਵਾਬ ਕਰਨੇ ਸੀ ਸ਼ਾਂਤਮਈ ਤਰੀਕੇ ਨਾਲ, ਨਾ ਕਿ ਅਸੀਂ ਕੋਈ ਹੁੱਲੜਬਾਜ਼ੀ, ਨਾ ਕੋਈ ਕਿਸੇ ਤਰ੍ਹਾਂ ਦਾ ਵਿਰੋਧ। ਜੇ ਸਾਡੇ ਸਵਾਲਾਂ ਦੇ ਜਵਾਬ ਦੇਣ ਦੇ ਉੱਤੇ ਸ਼ਾਂਤਮਈ ਤਰੀਕੇ ਨਾਲ ਖੜ ਕੇ ਇਹ ਨੌਬਤ ਹੀ ਨਹੀਂ ਸੀ ਆਉਣੀ। ਸਵਾਲ ਜਵਾਬ ਕਰਨੇ ਸੀ, ਸਵਾਲ ਜਵਾਬਾਂ ਦੇ ਸਾਡੇ ਉੱਤਰ ਦੇਣ ਦੇ। ਉੱਥੇ ਜਦੋਂ ਇਹ ਗੱਡੀ ਆਈ, ਇਹ ਕਾਲੇ ਸ਼ੀਸ਼ੇ ਲੱਗੇ ਹੋਏ ਨੇ, ਇਹਨਾਂ ਦੇ ਗੁੰਡਿਆਂ ਨੇ ਕਿਵੇਂ ਕਹਿਰ ਮਚਾਇਆ। ਅਸੀਂ ਉੱਥੇ ਸਿਰਫ ਕਿਸਾਨ ਮਜ਼ਦੂਰਾਂ ਦਾ ਏਕਾ, ਕਿਸਾਨਾਂ ਮਜ਼ਦੂਰਾਂ ਦਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਅਸੀਂ ਇਹ ਨਾਅਰੇ ਲਾ ਰਹੇ ਸੀ। ਵੀਡੀਓ ਵਾਇਰਲ ਹੋਣੇ, ਸਾਡੇ ਕੋਲ ਵੀ ਵੀਡੀਓ ਨੇ। ਇਹਨਾਂ ਦੇ ਕੁਝ ਗੁੰਡੇ ਸਿੰਪਲ ਵਰਦੀਆਂ ਦੇ ਵਿੱਚ, ਕੁਝ ਸਿਕਿਉਰਿਟੀ ਸੀ ਜਿਹੜੀ ਇਹਨਾਂ ਦੀ ਸੈਂਟਰ ਦੀ ਸਿਕਿਉਰਿਟੀ ਸੀ, ਉਹਨਾਂ ਨੇ ਕਿਵੇਂ ਕਹਿਰ ਮਚਾਇਆ। ਫਿਰ ਅਸੀਂ ਜਦੋਂ ਕੋਈ ਸਾਡਾ ਹੱਲ ਨਹੀਂ ਚੱਲਿਆ, ਅਸੀਂ ਅੱਗੇ ਪੈ ਗਏ ਗੱਡੀ ਦੇ, ਪਰਨੀਤ ਕੌਰ ਜੀ ਦੇ। ਗੱਡੀ ਦੇ ਅੱਗੇ ਪੈਣ ਕਰਕੇ ਇਹਨਾਂ ਨੇ ਫੇਰ ਪਿੱਛੇ ਦੇ ਆਵਾਜ਼ ਆਈ ਇੱਕ ਬੰਦੇ ਦੀ, ਕਹਿੰਦਾ ਗੱਡੀ ਉੱਪਰ ਨੂੰ ਚੜ੍ਹਾ ਦਿਓ। ਉਹ ਕੁਛ ਭਰਾ ਸਾਡੇ ਡਰ ਕੇ ਖੜੇ ਹੋ ਗਏ। ਅਸੀਂ ਦੋ ਜਣੇ ਰਹਿ ਗਏ, ਇੱਕ ਮੈਂ, ਇੱਕ ਸੁਰਿੰਦਰ ਸਿੰਘ ਸੇਰੀ ਸੀ, ਉਹਦੇ ਹੱਥ ਤੇ ਡਾਂਗ ਵੱਜੀ।
ਤੇ ਖੜੇ ਹੋ ਗਏ ਉਹ, ਇਹਨਾਂ ਨੇ ਪਿੱਛੇ ਤੇ ਨਾ ਕਵਰ ਕਰ ਲਏ ਚਾਰੇ ਪਾਸੇ ਸਿਕਿਉਰਿਟੀ ਨੇ ਬੰਦੇ, ਅਸੀਂ ਵਿਚਾਲੇ ਫਸ ਗਏ। ਅਸੀਂ 50-60 ਬੰਦੇ ਸੀ ਸਾਰੇ, 50-60 ਇਹਨਾਂ ਦੇ ਸਿੰਪਲ ਵਰਦੀ ਬੰਦੇ ਸੀ ਗੁੰਡੇ, ਉਸ ਨੇ ਸਿਕਿਉਰਿਟੀ ਸੀ। ਇਹਨਾਂ ਨੇ ਜੀ ਫਿਰ ਪਿੱਛੇ ਤੇ ਕਿਸੇ ਦੇ ਕੱਛ ਦੇ ਵਿੱਚ ਡਾਂਗ ਮਾਰ, ਕਿਸੇ ਦੇ ਮੁੱਕਾ ਮਾਰ, ਐਵੇਂ ਗੁੰਡਾਗਰਦੀ ਨਾਲ ਸਾਨੂੰ ਦੱਬਿਆ। ਸਵਾਲ ਜਵਾਬ ਕੀ ਸੀ ਸਾਡੇ? ਕੁਛ ਵੀ ਨਹੀਂ ਸੀ। ਫਿਰ ਉਹ ਭਰਾ ਸਾਡਾ ਡਿੱਗ ਗਿਆ ਵਿੱਚ। ਦੇਖੋ ਕਿੰਨਾ ਮਤਲਬ ਨਿੰਦਣਯੋਗ ਗੱਲ ਹੈ ਇਹ। ਆਪਾਂ ਜੇ ਕੋਈ ਜਾਨਵਰ ਤੇ ਵੀ ਸੱਟ ਵੱਜਦੀ, ਆਪਾਂ ਉਹਨੂੰ ਵੀ ਪਾਣੀ ਪਿਲਾਉਂਦੇ ਹਾਂ ਠਾ ਕੇ। ਇਹ ਬੰਦਾ ਸਾਡਾ ਵਿੱਚ ਡਿੱਗ ਗਿਆ ਜਦੋਂ ਇਹਨਾਂ ਨੇ 5 ਮਿੰਟ ਸਾਨੂੰ ਉਹ ਚੱਕਣ ਦਿਆ ਸੀ, ਬਹੁਤ ਉੱਥੇ ਬਹੁਤ ਰੌਲਾ ਪਾਇਆ ਵੀ ਸਾਡਾ ਅਸੀਂ ਬੰਦਾ ਵਿੱਚੋਂ ਕੱਢ ਲਈਏ। 5 ਮਿੰਟ ਸਾਡੇ ਨਾਲ ਉਹ ਅਸੀਂ ਇਹ ਮਤਲਬ ਬੰਦਾ ਕਿਵੇਂ ਤਰੀਕੇ ਨਾਲ ਅਸੀਂ ਕੱਢ ਕੇ ਲੈ ਕੇ ਆਏ। ਖਬਰ ਬਚੇ ਜਾਂਦਾ ਬੰਦਾ ਜਾਂ ਸਾਹ ਗੁੱਟ ਹੋਇਆ ਉਹਦਾ, ਕਿਵੇਂ ਉਹ ਬੰਦੇ ਦੀ ਮੌਤ ਹੋਈ ਆ। ਉੱਥੇ ਹੀ ਫਿਰ 5-7 ਮਿੰਟ 'ਚ ਉੱਥੇ ਡੈੱਡ ਹੋ ਗਿਆ ਉਹ।
ਤੁਸੀਂ ਹਸਪੀਟਲ ਲੈ ਕੇ ਗਏ ਹੋ?
ਅਸੀਂ ਏਪੀ ਜੈਨ ਹਸਪੀਟਲ ਰਾਜਪੁਰੇ ਲੈ ਕੇ ਅਸੀਂ ਇੱਥੇ ਆਉਣ ਸਾਰ ਡਾਕਟਰ ਸਾਹਿਬ ਨੇ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਐਲਾਨ ਕਰਤਾ। ਤੇ ਅਸੀਂ ਜਿਹੜੇ ਇਹ ਸਾਡੀਆਂ ਮੰਗਾਂ ਸੀ ਕੋਈ ਬਹੁਤੀਆਂ ਵੱਡੀਆਂ ਨਹੀਂ ਸੀ। ਇੱਕ ਤਾਂ ਅਸੀਂ ਜਿਹੜੇ ਸਾਡੇ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਧੱਕਾ ਹੋ ਰਿਹਾ, ਪਿੰਡਾਂ ਦੀ ਸੀ ਗੱਲ, 1100 ਏਕੜ ਅਕਵਾਇਰ ਹੋਈ ਸੀ। ਉਹਦੇ ਵਿੱਚ ਅਸੀਂ ਪੁੱਛਣਾ ਵੀ ਜਿਹੜੀ ਤੁਸੀਂ ਇਹ ਕਰੋੜਾਂ ਰੁਪਈਏ ਦਾ ਘਪਲਾ ਕਰਿਆ, ਆਪਣੇ ਮਹਿਲ ਭਰ ਲਏ, ਗਰੀਬਾਂ ਨੂੰ ਸਾਡੇ ਨੂੰ ਕੀ ਮਿਲਿਆ, ਕਿਸਾਨਾਂ ਨੂੰ ਸਾਡੇ ਨੂੰ ਕੀ ਮਿਲਿਆ? ਤੁਸੀਂ 9 ਲੱਖ ਰੁਪਈਆ ਉਹਨਾਂ ਲੀਪਾ ਪੋਚੀ ਕਰਕੇ ਉਹ ਕਰਤਾ। ਸਾਡਾ ਕੇਸ ਬਣੇ ਨੂੰ ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਸੀ, ਉਦੋਂ ਇਹਨਾਂ ਲਾਰੇ ਲੱਪੇ ਲਾਏ, ਫਿਰ ਇਹ ਸਸਪੈਂਡ ਹੋ ਗਿਆ, ਮਤਲਬ ਛੱਡ ਗਿਆ ਸਰਕਾਰ। ਫਿਰ ਇਹ ਚੰਨੀ ਆਇਆ, ਚੰਨੀ ਨੇ ਵੀ ਐਵੇਂ ਲੀਪਾ ਪੋਚੀ ਕਰਤੀ। ਸਾਡਾ ਕੇਸ ਬਣੇ ਨੂੰ 2 ਸਾਲ ਹੋ ਗਏ ਸਰਕਾਰ ਕੋਲ ਪਹੁੰਚੇ ਨੂੰ, ਅੱਜ ਤੱਕ ਸਾਨੂੰ ਗਰੀਬਾਂ ਨੂੰ ਜਾਂ ਜਿਹਨਾਂ ਸਾਡਾ ਬਣਦਾ ਹੱਕ ਸਾਨੂੰ ਮੁਆਵਜ਼ਾ ਨਹੀਂ ਮਿਲਿਆ। ਕੀ ਸਾਡਾ ਇਹ ਨਹੀਂ ਰਾਈਟ ਬਣਦਾ ਹੈਗਾ ਸੀ ਅਸੀਂ ਉਸ ਸਮੇਂ ਦੇ ਜਿਹਨੇ ਪਰਿਵਾਰ ਨੇ ਲੁੱਟਿਆ ਸਾਡੇ, ਉਹ ਖੂਨੀ ਪਰਿਵਾਰ ਨੂੰ ਅਸੀਂ ਜਾ ਕੇ ਸਵਾਲ ਜਵਾਬ ਕਰ ਲਈਏ ਵੀ ਸਾਡਾ ਜਿਹੜਾ ਪੈਸਾ ਕਿੱਥੇ ਗਿਆ? ਅਸੀਂ ਸਵਾਲ ਜਵਾਬ ਤਾਂ ਕਰਨਾ ਸਾਡਾ ਹੱਕ ਹੈਗਾ, ਇਹਨਾਂ ਦਾ ਰਾਈਟ ਸਾਡਾ ਹੈਗਾ।
ਫਿਰ ਉਹਨਾਂ ਨਾਲ ਗੱਲ ਹੋਈ ਪ੍ਰਨੀਤ ਕੌਰ ਨਾਲ?
ਉਹਨਾਂ ਦੇ ਸ਼ੀਸ਼ੇ ਨਹੀਂ ਖੋਲੇ, ਸ਼ੀਸ਼ੇ ਨਹੀਂ ਖੋਲੇ, ਬਾਹਰ 1 ਮਿੰਟ ਵਾਸਤੇ ਆਏ ਜਦੇ ਅੰਦਰ ਵਾਗੇ। ਕਿਵੇਂ ਸਾਨੂੰ ਮਤਲਬ ਦਰੜਿਆ, ਹੱਦ ਹੋ ਗਈ। ਇਹ ਤੁਸੀਂ ਦੇਖਿਆ ਸੀ ਕਿ ਯੂਪੀ ਦੇ ਵਿੱਚ ਲਖੀਮਪੁਰ ਖੀਰੀ ਦੇ ਵਿੱਚ ਜਿਹੜਾ ਅੰਤਕ ਹੋਇਆ ਸੀ, ਇਹ ਉਹਦੀ ਇੱਕ ਉਦਾਹਰਨ ਸੀ। ਇਹ ਬੰਦਾ ਸਾਡਾ ਜੇ ਨਾ ਇਹਦੀ ਉਹ ਡੈਥ ਹੁੰਦੀ, ਖਬਰ ਕਿੰਨੇ ਕੁ ਨੂੰ ਮਾਰਦੇ ਉੱਥੇ। ਇਹ ਤਾਂ ਰੌਲਾ ਪੈ ਗਿਆ ਵੀ ਬੰਦਾ ਗੁੰਮ ਹੋ ਗਿਆ, ਡੈਥ ਹੋ ਗਈ ਬੰਦੇ ਦੀ, ਇਹ ਉਹਦੇ ਕਰਕੇ ਇਹ ਡਰ ਗਏ, ਘਬਰਾ ਗਏ, ਜਾਂ ਤੁਸੀਂ ਲੱਗ ਦੋ ਇਹ ਬੈਕ ਹੋ ਗਏ।
ਹੋਰ ਕਿੰਨੇ ਕੁ ਬੰਦੇ ਤੁਹਾਡੇ ਨਾਲ ਜਿਹੜੇ ਸੀਗੇ ਉੱਥੇ ਮੌਕੇ ਜਿਹੜੇ ਜ਼ਖਮੀ ਹੋਏ ਨੇ, ਸੱਟਾਂ ਲੱਗੀਆਂ ਨੇ?
ਜ਼ਖਮੀ ਤਾਂ ਜੀ ਦੋ ਕੁ ਬੰਦੇ ਸਾਡੇ ਸਾਹਮਣੇ, ਇੱਕ ਤਾਂ ਸੁਰਿੰਦਰ ਸਿੰਘ ਸੇਰੀ, ਉਹਦੇ ਹੱਥ ਤੇ ਕਾਫੀ ਮਤਲਬ ਸੋਜ ਆ, ਉਹਦਾ ਹੁਣ ਐਕਸਰਾ ਵੀ ਕਰਾਉਣਾ ਹੈ। ਤੇ ਹੋਰ ਇੱਕ ਬੰਦੇ ਤੇ ਪਤਾ ਲੱਗ ਰਿਹਾ ਵੀ 7 ਵਜੇ ਡਾਂਗ ਮਾਰੀ ਇਹਨਾਂ ਨੇ। ਬਾਕੀ ਤਾਂ ਹੁਣ ਹਜੇ ਪਤਾ ਨਹੀਂ, ਅਸੀਂ ਤਾਂ ਜਦੇ ਸਾਡੇ ਬੰਦੇ ਨੂੰ ਲੈ ਕੇ ਆ ਗਏ ਸੀ ਇੱਥੇ ਹਸਪੀਟਲ। ਬਾਕੀ ਤਾਂ ਹੁਣ ਪਤਾ ਲੱਗੂ ਹੌਲੀ ਹੌਲੀ, ਵੀਡੀਓ ਵੀ ਆਊ ਜਾਂ ਹੋਰ ਵੀ ਕਿਹਦੇ ਕਿਹਦੇ ਕਿੰਨੀਆਂ ਸੱਟਾਂ ਵੱਜੀਆਂ, ਇੰਜਰਡ ਹੋਏ ਨੇ ਬੰਦੇ।
ਹਾਲੇ ਤੱਕ ਸਿਰਫ ਇੰਨੀ ਜਾਣਕਾਰੀ, ਇੱਕੋ ਹੀ ਸ਼ਹੀਦ ਹੋਏ ਨੇ।
ਹਾਂਜੀ, ਇਹ ਸਾਡੇ ਭਰਾ ਸਾਡੇ ਸੁਰਿੰਦਰ ਸਿੰਘ, ਉਮਰ 58 ਸਾਲ ਸੀ, ਇਹ ਮਤਲਬ ਸ਼ਹੀਦ ਹੋ ਗਏ। ਅਸੀਂ ਇੱਕ ਤੁਹਾਡੇ ਮਾਧਿਅਮ ਰਾਹੀਂ ਇੱਕ ਬੇਨਤੀ ਵੀ ਕਰਦੇ ਹਾਂ Punjab ਦੇ ਲੋਕਾਂ ਨੂੰ, ਭਰਾਵਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਦੁਕਾਨਦਾਰਾਂ ਨੂੰ, ਜਿੰਨੀਆਂ ਵੀ ਸਟੇਟਾਂ ਦੇ ਵਿੱਚ ਨੇ ਵੀਰੋ, ਜੇ ਥੋੜਾ ਜ਼ਮੀਰ ਜਾਗਦਾ ਇਸ BJP ਸਰਕਾਰ ਦਾ ਬਾਈਕਾਟ ਕਰੋ, ਇਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਿਓ। ਇਹ ਸਰਦਾਰ ਸੁਰਿੰਦਰਪਾਲ ਸਿੰਘ ਨੂੰ ਸੱਚੀ ਸ਼ਰਧਾਂਜਲੀ ਹੋਊਗੀ। ਇੱਕ ਇੰਨੀ ਕੁ ਬੇਨਤੀ ਕਰਦੇ ਹਾਂ, ਪੂਰਨ ਬਾਈਕਾਟ ਕਰ ਦਿਓ। ਇਹਨਾਂ ਨੇ ਜਿਵੇਂ ਮੁਗਲਾਂ ਨੇ ਜਾਂ ਆਪਣਾ ਤਾਲੀਬਾਨੀ ਰਾਜ ਸੀ, ਇਹ ਉਹ ਰਾਜ ਹੈ ਇਹ ਮੋਦੀ ਦਾ। ਇਹਨਾਂ ਨੇ ਤੁਹਾਨੂੰ ਘਰੇ ਵੜ ਵੜ ਕੇ, ਹੁਣ ਦੇਖੋ ਪਿੰਡਾਂ 'ਚ ਵੜ ਵੜ ਕੁੱਟ ਰਹੇ ਨਾ, ਇਹਨਾਂ ਨੇ ਘਰੇ ਵੜ ਵੜ ਕੁੱਟਣਾ ਤੁਹਾਨੂੰ ਵੀਰੋ।
ਸੋ ਜਿਵੇਂ ਉਹਨਾਂ ਨੇ ਦੱਸਿਆ ਕਿ ਮੌਕੇ ਤੇ ਮੌਜੂਦ ਸੀਗੇ, ਜਦੋਂ ਉਹਨਾਂ ਦੇ ਨਾਲ ਭਾਜਪਾਈ ਵਰਕਰਾਂ ਦੇ ਨਾਲ ਹੱਥੋਂ ਪਾਈ ਹੁੰਦੀ ਹੈ ਤਾਂ ਹੱਥੋਂ ਪਾਈ ਦੇ ਦੌਰਾਨ ਉਹ ਥੱਲੇ ਗਿਰ ਜਾਂਦੇ, ਜਿਸ ਤੋਂ ਬਾਅਦ ਉਹਨਾਂ ਨੂੰ ਰਾਜਪੁਰਾ ਦੇ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਜਾਂਦਾ ਹੈਗਾ, ਜਿੱਥੇ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਜਾਂਦਾ। ਦੱਸ ਦਈਏ ਕਿ ਇੱਥੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ, ਉਹਨਾਂ ਦੇ ਨਾਲ ਜਗਜੀਤ ਸਿੰਘ ਡੱਲੇਵਾਲ ਪਹੁੰਚੇ ਨੇ ਤੇ ਨਾਲ ਇੱਥੇ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਲਾਲ ਘਨੌਰ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਸਨ। ਤੇ ਉੱਥੇ ਹੀ ਲੋਕ ਸਭਾ ਉਮੀਦਵਾਰ ਐਨ.ਕੇ. ਸ਼ਰਮਾ ਦੀ ਗੱਲ ਕਰੀਏ, ਉਹ ਵੀ ਇੱਥੇ ਰਾਜਪੁਰਾ ਦੇ ਵਿੱਚ ਉੱਥੇ ਜਿੱਥੇ ਹਸਪੀਟਲ ਦੇ ਵਿੱਚ ਉਹਨਾਂ ਦੀ ਮ੍ਰਿਤਕ ਦੇਹ ਹੈਗੀ ਹੈ ਤੇ ਉੱਥੇ ਲੈ ਕੇ ਪਹੁੰਚੇ ਨੇ। ਫਿਲਹਾਲ ਦੇਖਦੇ ਹਾਂ ਕਿ ਅਗਲੀ ਰਣਨੀਤੀ ਜਿਹੜੀ ਹੈ ਕਿਸਾਨਾਂ ਵੱਲੋਂ ਕੀ ਤਿਆਰ ਕੀਤੀ ਜਾਂਦੀ ਹੈ। ਕੈਮਰਾਮੈਨ ਸੰਦੀਪ ਦੇ ਨਾਲ living India news ਦੇ ਲਈ ਪਟਿਆਲਾ ਤੋਂ ਕਰਨਵੀਰ ਸਿੰਘ ਰੰਧਾਵਾ ਦੀ ਰਿਪੋਰਟ।